ਸਾਡੇ ਜਿਹੜੇ ਪੜ੍ਹਾਈ 'ਚ ਆਪਣੇ ਪੰਜਾਬੀ ਜਿਹੜੇ ਨੇ, ਉਹ ਮੱਲਾਂ ਇਸੇ ਕਰਕੇ ਮਾਰਦੇ ਆ। ਜਿੰਨੇ ਇੰਜੀਨੀਅਰ ਨੇ, ਤੁਸੀਂ ਯਕੀਨ ਕਰੋ ਕਿ ਜਿਹੜਾ ਬੋਇੰਗ ਕੰਪਨੀ ਹੈ, ਜਿਹੜੀ ਜਹਾਜ਼ ਬਣਾਉਂਦੀ ਹੈ, 787, 747 ਬੋਇੰਗ ਲਿਖਿਆ ਹੁੰਦਾ, ਉਹ ਸਿਆਟਲ ਹੈ। ਹੁਣ ਤੱਕ ਉਹਨਾਂ ਦੇ ਕਾਫੀ ਪੂਰੇ ਅਮਰੀਕਾ 'ਚ ਉਹਨਾਂ ਦੇ, ਹੁਣ ਤਾਂ ਬੈਂਗਲੌਰ ਵੀ ਆਉਣ ਲੱਗੇ ਨੇ। ਬੋਇੰਗ ਦੇ ਵਿੱਚ ਲਗਭਗ ਲਾ ਲਓ ਵੀ 200 ਤੋਂ ਉੱਪਰ, ਮੈਂ ਘੱਟ ਹੀ ਕਹਿੰਦਾ ਹੋਊਂਗਾ, 200 ਤੋਂ ਉੱਪਰ ਇੰਜੀਨੀਅਰ ਜਿਹੜੇ ਨੇ ਉਹ ਪੰਜਾਬੀ ਨੇ, ਔਰ ਉਹਦੇ ਵਿੱਚੋਂ 70% ਇਕੱਲੇ GNE ਦੇ ਨੇ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ। ਉਹ GNE ਡੇ ਮਨਾਉਂਦੇ ਉੱਥੇ ਇਕੱਠੇ ਹੋ ਕੇ, ਕਿਸੇ ਸੈਚਰਡੇ ਸੰਡੇ ਨੂੰ ਇੱਕ GNE ਡੇ ਮਨਾਉਂਦੇ ਆ ਵੀ ਆਪਾਂ GNE ਵਾਲੇ ਇਕੱਠੇ ਹੋ ਜਾਣ। ਇੱਕੋ ਕਾਲਜ ਨੇ ਇੰਨੇ ਬੱਚੇ ਉੱਥੇ ਉਹ ਇੰਜੀਨੀਅਰ ਨੇ ਜਿਹੜੇ ਜਹਾਜ਼ ਬਣਾ ਰਹੇ। ਇਸੇ ਤਰ੍ਹਾਂ ਹੀ ਮਾਈਕਰੋਸਾਫਟ 'ਚ ਹੈ, 40 45% ਜਿਹੜੇ ਇੰਜੀਨੀਅਰ ਨੇ ਆ ਗੂਗਲ 'ਚ, ਆ ਮਾਈਕਰੋਸਾਫਟ 'ਚ ਜਾਂ ਉਹ 'ਚ ਇੰਡੀਅਨਸ ਨੇ। ਉਹ 'ਚੋਂ ਫਿਰ ਉਹ 70%, 80% ਪੰਜਾਬੀ ਨੇ। ਉਹ ਚਾਹੇ ਬੰਗਲੌਰ ਤੋਂ ਕਰਕੇ ਗਏ, ਪੂਨੇ ਤੋਂ ਕਰਕੇ ਗਏ, ਗੁੜਗਾਉਂ ਤੋਂ ਕਰਕੇ ਗਏ, ਆਪਣੀ ਡਿਗਰੀ ਜਾਂ ਮਾਸਟਰ ਡਿਗਰੀ ਉੱਥੇ ਕੀਤੀ। ਸੋ ਬਹੁਤ ਮੌਕੇ ਆਉਣਗੇ ਹੁਣ ਅੱਗੇ ਕਾਮਯਾਬੀ ਦੇ, ਬਿਲਕੁਲ ਘਬਰਾਉਣਾ ਨਹੀਂ। ਕਈ ਵਾਰੀ ਦੇਖੋ, ਮੈਂ ਕਿਤੇ ਵੀ ਜਾਂਦਾ, ਕਬੱਡੀ ਟੂਰਨਾਮੈਂਟ 'ਤੇ ਜਾਂਦਾ ਜਾਂ ਕਿਤੇ ਵੀ ਜਾਂਦਾ, ਮੈਂ ਉੱਥੇ ਕਹਿੰਦਾ ਕਿ ਜਿਹੜੇ ਫਸਟ ਆਉਣਗੇ ਮੈਂ ਉਹਨਾਂ ਨੂੰ ਐਡਵਾਂਸ ਵਧਾਈ ਦਿੰਦਾ। ਫਸਟ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਜਿਹੜੇ ਫਸਟ ਆਏ, ਪਰ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੋ ਨਾ ਹੁੰਦੇ ਤਾਂ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ ਫਿਰ। ਸੋ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਆਪਾਂ ਨੇ।